ਆਹ ਵੀਡੀਓ ਦੇਖ ਕੇ ਦੋਸਤੋ ਤੁਹਾਡਾ ਰੂਹ ਛੱਡੋ, ਦਿਲ ਵੀ ਖੁਸ਼ ਹੋ ਜਾਵੇਗਾ। ਤੇ ਕੁੜੀ ਨੇ ਆਪਣੇ ਪਤੀ ਦੀ ਉਡੀਕ ਦੇ ਵਿੱਚ ਕਈ ਸਾਲ ਲੰਘਾ ਦਿੱਤੇ, ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਹੁਣ ਉਸ ਦੇ ਕੋਲ ਆ ਰਿਹਾ, ਤਾਂ ਕੁੜੀ ਨੇ ਬੇਹੱਦ ਸੋਹਣੀ ਤਿਆਰੀ ਦੇ ਨਾਲ ਆਪਣੇ ਪਤੀ ਨੂੰ ਏਅਰਪੋਰਟ ਉੱਤੇ ਲੈਣ ਪਹੁੰਚੀ। ਤੇ ਤੁਸੀਂ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੁਝ ਸ਼ਾਟ ਸਾਨੂੰ ਐਂਡ ਤੇ ਦਿਖਾਵਾਂਗੇ। ਤੇ ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਦੋਸਤੋ ਇਹ ਕੁੜੀ ਅੱਜ ਤੋਂ ਕਈ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਸੀ, ਆਪਣੇ ਪਤੀ ਤੋਂ ਵੱਖ ਹੋ ਗਈ। ਜਿੱਥੇ ਕਿ ਦੋਸਤੋ ਇਸ ਕੁੜੀ ਨੇ ਆਪਣੇ ਪਤੀ ਨੂੰ ਆਪਣੇ ਕੋਲ ਬੁਲਾਉਣ ਦੇ ਲਈ ਬੇਸ਼ੱਕ ਕੁਝ ਸਮਾਂ ਤਾਂ ਲੱਗਿਆ, ਤਾਂ ਇਸ ਕੁੜੀ ਨੇ ਬੇਹੱਦ ਸੋਹਣਾ ਸਬਰ ਕੀਤਾ। ਜਿੱਥੇ ਕਿ ਦੋਸਤੋ ਅੱਜ ਦੀਆਂ ਕੁੜੀਆਂ ਦੇ ਵਿੱਚ ਬਿਲਕੁਲ ਵੀ ਸਬਰ ਨਹੀਂ, ਜਿੱਥੇ ਕਿ ਦੋਸਤੋ ਵਿਆਹ ਕਰਵਾ ਕੇ ਵੀ ਮੁੱਕਰ ਜਾਂਦੀਆਂ ਹਨ, ਪਰ ਇਸ ਕੁੜੀ ਦਾ ਦਿਲ ਦੇਖੋ ਜਿਸ ਨੇ ਆਪਣੇ ਕੁੜੀ ਨੇ ਬੜੀ ਹੀ ਸ਼ਿੱਦਤ ਦੇ ਨਾਲ ਨਿਭਾਇਆ ਰਿਸ਼ਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਦੋਸਤੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।